Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋ ਨਾ। ਦੇਖੋ, ਮੈਂ ਆਟਾ ਗੁੰਨਣ ਲੱਗੀ ਹਾਂ। ਸਵੇਰੇ ਉੱਠ ਕੇ ਆਟਾ ਗੁੰਨ ਕੇ ਫਟਾਫਟ ਰੋਟੀ ਬਣਾਉਣੀ ਆ। ਚਾਹ ਰੱਖੀ ਆ, ਚਾਹ ਉਬਲਦੀ ਪਈ ਆ, ਚਾਹ ਰਿੱਝਦੀ ਪਈ ਆ। ਮੈਂ ਕਿਹਾ ਫਿਰ ਆਟਾ ਗੁੰਨ, ਇੰਨੇ 'ਚ ਚਾਹ ਰਿੱਝਦੀ ਪਈ ਆ, ਫਿਰ ਚਾਹ ਪੀ ਕੇ ਫਟਾਫਟ ਰੋਟੀ ਬਣਾ ਦੂੰਗੀ ਦੋ ਚਾਰ। ਰੋਟੀ ਬਣਾਉਣ ਤੋਂ ਬਾਅਦ ਇਹਨਾਂ ਨੂੰ ਕੰਮ ਕੁੰਮ ਤੇ ਵੀ ਭੇਜਣਾ। ਤੇ ਸਵੇਰੇ ਉੱਠ ਕੇ ਦਿਮਾਗ ਖਾਣ ਲੱਗ ਜਾਂਦੇ, ਚਾਹ ਬਣਾ ਦੇ ਚਾਹ।
ਹੁਣ ਡੈਡੀ ਗਏ ਨੇ ਇੱਕ ਬਰਫ਼ ਦੇਣ, ਕਿਉਂਕਿ ਬੂਆ ਦੇ ਘਰੇ ਲਾਈਟ ਹੈ ਨਹੀਂ ਗੀ।
ਬੂਆ ਦੇ ਉੱਥੇ ਲਾਈਟ ਨਹੀਂ ਹੈਗੀ ਤੇ ਡੈਡੀ ਬਰਫ਼ ਲੈਣ ਗਏ ਆ। ਦੇਖਦੇ ਆ। ਆਟਾ ਊਟਾ ਗੁੰਨ ਕੇ ਹੁਣ ਮੈਂ ਚਾਹ ਪੀਣ ਲੱਗਿਆ। ਦੇਖੋ, ਮੇਰੇ ਹਸਬੈਂਡ ਵੀ ਚਾਹ ਪੀ ਰਹੇ ਨੇ। ਆਹ ਦੇਖੋ, ਇਹਨੇ ਡੱਬਾ ਰੱਖਿਆ ਹੋਇਆ ਪਹਿਲੇ ਖਾਣ ਵਾਸਤੇ। ਮੈਂ ਸਾਰਾ ਖਾ ਕੇ ਜਾਊਂ, ਰੋਟੀ ਨਹੀਂ ਖਾਣੀ ਅੱਜ, ਇਹੀ ਖਾ ਕੇ ਜਾਊਂ। ਮੈਂ ਕਿਹਾ ਖਾ ਲਓ। ਫਿਰ ਮੈਂ ਵੀ ਥੋੜ੍ਹੀ ਜਿਹੀ ਚਾਹ ਪੀ ਲਾਂ ਤੇ ਬਸ ਉਸ ਤੋਂ ਬਾਅਦ ਰੋਟੀ ਬਣਾਉਣੀ ਹੈ। ਰੋਟੀ ਬਣਾਉਣ ਤੋਂ ਬਾਅਦ ਥੋੜ੍ਹੀ ਜਿਹੀ ਦਾਲ ਗਰਮ ਕਰੂੰਗੀ। ਰਾਤੀ ਦਾਲ ਬਣਾਈ ਸੀ। ਦਾਲ ਦੂਲ ਗਰਮ ਕਰਨ ਤੋਂ ਬਾਅਦ ਫਿਰ ਬਸ ਕਿ ਪਾਣੀ ਤਾਂ ਫਿਰ ਚਲਾ ਗਿਆ ਸਵੇਰੇ, ਅੱਜ ਫਿਰ ਨਹੀਂ ਆਇਆ ਪਾਣੀ। ਕੀ ਕਰਾਂ ਮੈਂ? ਮੈਂ ਕੱਪੜੇ ਵੀ ਧੋਣੇ ਆ, ਹਲੇ ਕੱਪੜੇ ਧੋਤੇ ਹੀ ਨਹੀਂ, ਪਾਣੀ ਦੀ ਇੰਨੀ ਦਿੱਕਤ ਆ। ਹੁਣ ਦੇਖਦੇ ਆ ਕੀ ਹੁੰਦਾ, ਪਾਣੀ ਆਂਦਾ ਨਹੀਂ ਆਂਦਾ, ਦੇਖਣਗੇ ਹੋਰ ਲੋਕ ਵੀ ਕੱਢ ਕੇ। ਡੈਡੀ ਨੇ ਤਾਂ ਸਵੇਰੇ ਸਵੇਰੇ 5 ਵਜੇ ਉੱਠ ਕੇ ਹੀ ਚਲਾ ਲਿਆ ਸੀ, ਪਾਣੀ ਆਇਆ ਹੀ ਨਹੀਂ। ਤੇ ਹੁਣ ਹੋਰ ਲੋਕ ਵੀ ਦੇਖਣਗੇ। ਸ਼ਾਮ ਦੇ 6:30 ਹੋ ਗਏ, ਹਾਲੇ ਵੀ ਦੇਖੋ ਕਿੰਨਾ ਉਜਾਲਾ ਹੈਗਾ, ਹਾਲੇ ਵੀ ਚਾਨਣਾ ਹੈਗਾ, ਦੇਖੋ ਕਿੰਨਾ ਚਾਨਣਾ। 6:30 ਹੋ ਚੁੱਕੇ ਨੇ ਤੇ ਮੇਰੇ ਹਸਬੈਂਡ ਕੰਮ ਤੋਂ ਆ ਚੁੱਕੇ ਨੇ ਤੇ ਬਸ ਮੈਂ ਉਹਨਾਂ ਲਈ ਚਾਹ ਚੂਹ ਬਣਾਉਣ ਲੱਗੀ ਹਾਂ। ਤੇ ਬਸ ਅੱਜ ਫਿਰ ਦੱਸਿਆ ਸੀ ਨਾ ਸਵੇਰੇ ਪਾਣੀ ਦੀ ਪ੍ਰੋਬਲਮ ਹੋ ਗਈ, ਪਾਣੀ ਨਹੀਂ ਆਉਂਦਾ ਪਿਆ। ਹੁਣ ਦੇਖਦੇ ਕੀ ਹਿੱਲਾ ਕਰਦੇ ਪਾਣੀ ਦਾ, ਕਿਉਂਕਿ ਆਉਂਦਾ ਹੀ ਨਹੀਂ ਪਿਆ, ਇੰਨੀ ਦਿੱਕਤ ਹੋ ਰਹੀ ਹੈ ਪਾਣੀ ਦੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ ਪਾਣੀ ਦੀ। ਕੀ ਕਰੀਏ ਹੁਣ, ਦੇਖਾਂਗੇ ਕੁਛ ਕਰਨਾ ਹੀ, ਪਾਣੀ ਤਾਂ ਹੀ ਆਊਗਾ, ਨਹੀਂ ਤਾਂ ਇੱਦਾਂ ਤਾਂ ਆਉਣਾ ਨਹੀਂ। ਤੇ ਅੱਜ ਮੈਂ ਦਾਲ ਬਣਾ ਲਈ ਸੀ, ਫਿਰ ਚਾਹ ਬਣਾ ਕੇ ਦੇਣੀ, ਚਾਹ ਚੂਹ ਬਣਾ ਕੇ ਪੀ ਕੇ ਬਸ ਆਰਾਮ ਨਾਲ ਬੈਠਾਂਗੇ, ਫਿਰ ਰੋਟੀ ਬਣਾ ਲੂੰਗੀ ਫਟਾਫਟ। ਰੋਟੀ ਬਣਾਉਣ ਹਸਬੈਂਡ ਕੰਮ ਤੇ ਆ ਚੁੱਕੇ, ਕਿੰਨੇ ਉਹ ਬੋਲ ਰਹੇ ਹੋ, ਇੱਦਾਂ ਉੱਦਾਂ ਫਲਾਣਾ ਢਿਮਕਾਣਾ। ਹੁਣ ਅੰਦਰ ਗਏ ਆ ਕਮਰੇ 'ਚ ਕੱਪੜੇ ਕੁੱਪੜੇ ਚੇਂਜ ਕਰਨ, ਤੇ ਕੱਪੜੇ ਕੁੱਪੜੇ ਚੇਂਜ ਕਰਕੇ ਆਣਗੇ, ਫਿਰ ਉਸ ਤੋਂ ਬਾਅਦ ਕਹਿਣਗੇ ਚਾਹ ਬਣਾ, ਇੰਨੀ ਲੇਟ ਚਾਹ ਬਣਾਈ, ਚਾਹ ਬਣਾ, ਚਾਹ ਬਣਾ। ਵੋਟਾਂ ਵਾਲੇ ਨਾ ਸਾਡੇ ਇੱਥੇ ਗਲੀ ਗਲੀ ਘੁੰਮਦੇ ਪਏ ਨੇ। ਕੋਈ ਕਹਿੰਦਾ ਇਹਨੂੰ ਵੋਟ ਪਾਓ, ਕੋਈ ਕਹਿੰਦਾ ਇਹਨੂੰ ਵੋਟ ਪਾਓ, ਕੋਈ ਕਹਿੰਦਾ ਉਹਨੂੰ ਵੋਟ ਪਾਓ, ਕੋਈ ਕਹਿੰਦਾ ਉਹਨੂੰ ਪਾਓ। ਸਾਡੇ ਇੱਧਰ ਨਾ ਇੰਨਾ ਜ਼ਿਆਦਾ ਰਸ਼ ਹੈ, ਦੇਖ ਲਓ, ਹਰ ਚੀਜ਼ ਦਾ ਕੋਈ ਕਿਸੇ ਦਾ ਲਾਲਚ ਦਿੰਦਾ, ਕੋਈ ਕਿਸੇ ਦਾ ਕਿ ਤੁਸੀਂ ਮੈਨੂੰ ਵੋਟ ਦੋਗੇ ਤਾਂ ਮੈਂ ਇਹ ਕਰ ਦਾਂਗਾ, ਤੁਸੀਂ ਮੈਨੂੰ ਵੋਟ ਦੋਗੇ ਤਾਂ ਮੈਂ ਇਹ ਕਰ ਦਾਂਗਾ।
ਤੁਸੀਂ ਦੱਸੋ ਵੋਟ ਕਿਹਨੂੰ ਦੇਣੀ ਚਾਹੀਦੀ ਆ?
ਹਾਂ।
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਤਾਂ ਜਿਹਨੂੰ ਮਰਜ਼ੀ ਵੋਟ ਦੇ ਦਿਓ, ਸਭ ਪਹਿਲੇ ਆਪਣੇ ਅੰਦਰ ਹੀ ਖਾਤੇ ਪੈਸੇ ਕਰਦੇ ਨੇ, ਜਿਹਨੂੰ ਮਰਜ਼ੀ ਦੇ ਦਿਓ। ਕੋਈ ਨਹੀਂ, ਅੱਜ ਕੱਲ੍ਹ ਜੇ ਆਪਾਂ ਸੋਚੇ ਕਿ ਕੋਈ ਕਿਸੇ ਜਨਤਾ ਬਾਰੇ ਸੋਚਦਾ, ਇਹ ਉਹ ਨਹੀਂ ਸੋਚਦਾ। ਇੱਧਰ ਤਾਂ ਬਿਲਕੁਲ ਹੀ ਮੈਨੂੰ ਲੱਗਦਾ ਨਹੀਂ ਇੱਥੇ ਦੇ ਮਤਲਬ ਪ੍ਰਧਾਨ ਮੰਤਰੀ, ਮਤਲਬ ਕਿ ਜੋ ਵੀ ਹੈ ਇੱਧਰ ਦਾ, ਉਹ ਸੋਚਦੇ ਨਹੀਂ ਹੈਗੇ ਇੱਧਰ ਦੇ ਲੋਕਾਂ ਬਾਰੇ। ਅੱਛਾ ਸੋਚਣ ਕਿ ਉਹਨਾਂ ਦੀ ਵਧੀਆ ਹਰ ਚੀਜ਼ ਦੀ ਸੁਵਿਧਾ ਹੋਵੇ। ਇੱਥੇ ਤਾਂ ਕਿਸੇ ਚੀਜ਼ ਦੀ ਸੁਵਿਧਾ ਨਹੀਂ ਹੈਗੀ। ਮੈਨੂੰ ਤਾਂ ਲੱਗਦਾ ਨਹੀਂ, ਇੱਥੇ ਸੜਕਾਂ ਵੀ ਇੰਨੀਆਂ ਟੁੱਟੀਆਂ ਪਈਆਂ ਹੁੰਦੀਆਂ ਨੇ, ਸੜਕਾਂ ਤੱਕ ਲੋਕੀ ਬਣਾ ਨਹੀਂ ਪਾਏ ਤਾਂ ਬਾਕੀ ਕੀ ਕਰਨਗੇ, ਤੁਸੀਂ ਆਪ ਸੋਚੋ। ਦੇਖੋ, ਮੈਂ ਚਾਹ ਛਾਣ ਰਹੀ ਹਾਂ।
ਹਾਂ।
ਗਾਇਸ, ਹੁਣ ਦੇਖੋ ਮੈਂ ਚਾਹ ਪੀਣ ਲੱਗੀ ਆ। ਆ ਦੇਖੋ biscuit, Good Day, Good Day, Good Day ਵਾਲੀ ਬਿਸਕਿਟ ਖਾ ਰਹੇ।
ਗੁੱਡ ਡੇ ਨਹੀਂ, ਗੁੱਡੇ।
ਹਾਂ, ਗੁੱਡੇ, ਗੁੱਡੇ ਬਿਸਕਿਟ ਖਾ ਰਹੇ ਆ।
ਗੁੱਡੇ ਬਿਸਕੁਟ ਖਾ ਰਹੀ ਹੈ ਤੇ ਮੈਨੂੰ ਕੁਝ ਨਹੀਂ ਦੇ ਰਹੀ।
ਇਹਨਾਂ ਦਾ ਡੱਬਾ ਰੱਖਿਆ ਨਾ। ਹੁਣ ਅਸੀਂ ਚਾਹ ਚੂ ਪੀ ਕੇ ਸਾਰਾ ਕੁਝ ਕਰਕੇ ਹਟੇ ਸੀ। ਮੇਰੇ ਹਸਬੰਡ ਪਿੱਛੇ ਖੜੇ ਆ, ਪਤਾ ਨਹੀਂ ਕੋਈ ਖਾਈ ਜਾਂਦੇ ਆ। ਤੇ ਸਾਡਾ ਸ਼ਾਮ ਦਾ ਦੇਖੋ ਕਿੰਨਾ ਵਧੀਆ ਹੋ ਗਿਆ, ਸੋਹਣਾ ਹੋ ਗਿਆ ਨਾ ਬਸ ਸ਼ਾਮ ਨੂੰ, ਬਹੁਤ ਵਧੀਆ ਹੋ ਗਿਆ। ਤੇ ਸਾਡੇ ਉੱਪਰ ਦੇਖੋ ਖੜੀ ਹੈ ਚੁੜੈਲ, ਉੱਪਰ ਦੇਖ ਰਹੀ ਆ ਮੈਨੂੰ। ਤੇ ਬਾਕੀ ਤੁਸੀਂ ਸਾਰੇ ਠੀਕ ਹੋ? ਤੇ ਅੱਜ ਕੱਲ੍ਹ ਗਰਮੀ ਬਹੁਤ ਹੋ ਗਈ, ਸਾਡੇ ਸਵੇਰ ਦੀ ਲਾਈਟ
ਗਰਮੀ ਬਹੁਤ ਹੋ ਗਈ, ਦੂਜਾ ਵੋਟਾਂ ਨੇ ਬੜਾ ਤੰਗ ਕਰ ਰਹੇ ਆ।
ਹਾਂ, ਵੋਟਾਂ ਵਾਲੇ ਤਾਂ ਇੱਕ ਲਾਈਟ ਵੀ ਤੰਗ ਕਰੀ ਆ, ਵੋਟਾਂ ਵਾਲੇ ਤਾਂ ਕਰ ਹੀ ਰਹੇ, ਲਾਈਟ ਵੀ ਬਹੁਤ ਤੰਗ ਹੈ।
ਹਾਂ,
ਸਵੇਰੇ ਗਈ ਸੀ, ਕਿੰਨੇ ਕੁ ਵਜੇ ਗਈ ਸੀ? ਸਵੇਰੇ 12 ਵਜੇ ਲਾਈਟ ਗਈ, ਸ਼ਾਮ ਨੂੰ 4:30 ਲਾਈਟ ਆਈ ਆ। ਇੰਨੀ ਦੁਪਹਿਰੇ, ਸਾਰੀ ਦੁਪਹਿਰੇ ਲਾਈਟ ਨਹੀਂ ਰਹੀ। ਮੈਂ ਤਾਂ ਬਈ ਪਰੇਸ਼ਾਨ ਹੋ ਗਈ, ਪੱਖੇ ਹਿਲਾ ਹਿਲਾ ਕੇ, ਹਿਲਾ ਹਿਲਾ ਕੇ ਇੰਨੀ ਪਰੇਸ਼ਾਨ ਹੋ ਗਈ, ਇੰਨੀ ਪਰੇਸ਼ਾਨ, ਇੰਨੀ ਜ਼ਿਆਦਾ ਗਰਮੀ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਇੰਨੀ ਗਰਮੀ ਹੋਊਗੀ। ਅੱਜ ਸਭ ਤੋਂ ਜ਼ਿਆਦਾ ਲੱਗੀ। ਮੈਂ ਇਹਨਾਂ ਨੂੰ, ਡੈਡੀ ਨੂੰ ਵਾਰ ਵਾਰ ਫੋਨ ਕਰਕੇ ਕਹਿੰਦੀ ਰਹੀ ਕਿ ਹਾਂ ਗਰਮੀ ਹੋ ਗਈ, ਲਾਈਟ ਚਲੀ ਗਈ, ਇਹ ਉਹ ਗਰਮੀ ਹੀ ਬਹੁਤ ਸੀ ਅੱਜ, ਕੀ ਕਰੀਏ।
ਇੱਕ ਦੂਜਾ ਥਾਂ ਥਾਂ ਤੇ ਭੀੜ ਇੰਨੀ, ਧਰਨੇ ਲਾਏ ਲੋਕਾਂ, ਧਰਨੇ ਕਰੇ ਉਹ ਵੋਟਾਂ ਕਰਕੇ।
ਹਾਂ
ਉਹ ਕੋਈ ਕਾਂਗਰਸ ਵਾਲਾ ਉੱਥੇ ਲਾਈ ਬੈਠਾ, ਕੋਈ ਝਾੜੂ ਵਾਲਾ ਉੱਥੇ ਲਾਈ ਬੈਠਾ।
ਹਾਂ,
ਦੁਖੀ ਹੋ ਗਏ ਭਾਈ ਬਹੁਤ।
ਹੋਰ ਕੀ, ਮੇਰੇ ਹਸਬੰਡ ਤਾਂ ਜ਼ਿਆਦਾ ਹੀ ਦੁਖੀ ਹੋ ਗਏ ਵਿਚਾਰੇ। ਅੱਜ ਕੱਲ੍ਹ ਰਸ਼ ਮਿਲਦਾ ਰੋਡ ਤੇ ਜ਼ਿਆਦਾ।
ਬਹੁਤ ਜ਼ਿਆਦਾ। ਹੱਥ ਜੋੜ ਜੋੜ, ਸਾਨੂੰ ਵੋਟ ਪਾਓ ਜੀ, ਅਸੀਂ ਇਹ ਕਰਾਂਗੇ, ਉਹ ਕਹਿੰਦਾ ਸਾਨੂੰ ਪਾਓ।
ਦਿੰਦੇ ਕੁਛ ਨਹੀਂ ਹੈਗੇ ਤੇ ਵੋਟ ਪਾਏ।
ਇਹ ਸਭ ਮਿੱਠੇ ਬਣੇ ਹੋਏ ਨੇ, ਬਸ ਮਿੱਠੇ ਬਣ ਕੇ ਕਹਿੰਦੇ ਵੋਟਾਂ ਪਵਾਓ, ਕਰਦੇ ਕੁਝ ਹੈ ਨਹੀਂ, ਬਾਅਦ ਚੋਂ ਗਰੀਬ ਬੰਦੇ ਨੂੰ ਪੁੱਛਦੇ ਨਹੀਂ ਹੈਗੇ।
ਹਾਂ ਹਾਂ, ਕੁਛ ਨਹੀਂ ਕਰਦੇ। ਹਾਂ, ਬਾਅਦ ਚ ਫਿਰ ਆਪਣਾ ਕੰਮ ਬਣਤਾ, ਭਾੜ ਮੇਂ ਗਈ ਜਨਤਾ, ਇਹ ਕੰਮ ਕਰਦੇ ਨੇ।
ਤੁਸੀਂ ਕਿਹਨੂੰ ਵੋਟ ਪਾਣੀ ਹੈ ਐਤਕੀ? ਆਪਣੇ ਓਪੀਨੀਅਨ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੋਟ ਕਿਹਨੂੰ ਪਾਣੀ ਹੈ।
ਹਾਂ ਗਾਇਜ਼, ਅੱਜ ਮੈਂ ਤੁਹਾਨੂੰ ਇੱਕ ਸਪੈਸ਼ਲ ਚੀਜ਼ ਦਿਖਾਉਣ ਵਾਲੀ ਹਾਂ ਤੇ ਤੁਸੀਂ ਦੱਸਿਓ ਮੈਨੂੰ ਕਿਹੜਾ ਕਿਹੜਾ ਬੰਦਾ ਉਹਨੂੰ ਗਰਮੀਆਂ 'ਚ ਯੂਜ਼ ਕਰਦਾ ਤੇ ਕਿਹੜਾ ਕਿਹੜਾ ਬੰਦਾ ਉਹਨੂੰ, ਮਤਲਬ ਕਿਹੜਾ ਕਿਹੜਾ ਫਲੇਵਰ ਅਲੱਗ ਅਲੱਗ ਹੁੰਦੇ ਇਹਦੇ ਵਿੱਚ, ਕਿਹੜਾ ਫਲੇਵਰ, ਹਾਂ ਫਲੇਵਰ ਕਿਹਨੂੰ ਇਹ ਪਸੰਦ ਹੈ।
ਲੇਵਰ ਨਹੀਂ, ਫਲੇਵਰ ਇਹ।
ਮੈਨੂੰ ਤਾਂ ਇਹ ਫਲੇਵਰ ਬਹੁਤ ਪਸੰਦ ਹੈ, ਤੁਹਾਨੂੰ ਕਿਹੜਾ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ। ਤੇ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਆਹ ਦੇਖੋ, ਤੁਸੀਂ ਦੱਸੋ, ਗੈਸ ਕਰਕੇ ਦੱਸੋ ਇਹ ਵਿੱਚ ਹੈ ਕੀ ਹੈ,
ਇਹ ਹੈ ਦੇਖੋ ਕੀ ਹੈ ਇਹ।
ਗੈਸ ਕਰੋ।
ਇਹ ਹੈਗਾ ਜੀ 750 ml, 195 ਰੁਪਏ। Do not, ਬਾਕੀ ਪਤਾ ਨਹੀਂ ਕੀ ਲਿਖਿਆ, ਇੰਨਾ ਸਾਨੂੰ ਵੀ ਨਹੀਂ ਆਂਦਾ।
ਹਾਂ, ਇਹ ਹੈ ਕੀ?
ਤੇ ਬਾਕੀ ਹੁਣ ਖੋਲ ਕੇ ਦਿਖਾ ਦੇ।
ਹਾਂ,
ਦੇਖੋ ਭਾਜੀ, ਚੀਜ਼ ਵਧੀਆ ਲੱਗੀ ਸਾਨੂੰ ਇਹ।
ਮੈਨੂੰ ਤਾਂ ਹਾਂ,
ਇਹ ਆ ਵਾ, ਹੁਣ ਇਹ ਦੇਖੋ ਕਲਰ ਕਿੰਨਾ ਅੱਛਾ।
ਕਲਰ ਦੇਖੋ ਕਿੰਨਾ ਅੱਛਾ ਹੈ।
ਤੇ ਦੂਸਰੀ ਗੱਲ ਇਹ ਕਿ ਉਹ ਕਹਿੰਦਾ ਕਿ ਇਹ ਚੀਜ਼ ਓਰੀਜਨਲ ਹੈ, ਇਹ ਰੂਹ ਅਫਜ਼ਾ ਦੀ ਹੀ ਕਾਪੀ, ਉਹ ਰੂਹ ਅਫਜ਼ਾ ਵਾਲਿਆਂ ਦੀ ਆ ਜਿਹੜੀ ਇਹ ਬ੍ਰਹਮੀ ਆ ਕੁਛ ਪਰਾਦੀਸ ਬ੍ਰਹਮੀ ਬਦਾਮ। ਇਹ ਹੈਗੀ ਰੂਹ ਅਫਜ਼ਾ ਵਾਲੀ। ਇੱਕ ਦੇਸੀ ਵੀ ਮਿਲਦੀ ਸੀ, ਉਹ 60 ਰੁਪਏ ਦੀ ਸੀਗੀ। ਇਹ ਸਾਨੂੰ ਮਿਲੀ ਆ 160 ਰੁਪਏ ਦੀ। ਜੇ ਤੁਸੀਂ ਪਰਚੇਜ਼ ਕਰਨੀ ਹੈ ਤਾਂ ਆਪਣੀ ਨਾਲ ਦੀ ਦੁਕਾਨ ਦੇ ਵਿੱਚ ਜਾਓ, ਕਿਉਂਕਿ ਇਹਦਾ ਕੋਈ ਲਿੰਕ ਨਹੀਂ ਮਿਲਦਾ ਜਿਹੜਾ ਆਪਾਂ ਆਨਲਾਈਨ ਪਰਚੇਜ਼ ਕਰ ਲਈਏ। ਤੇ ਤੁਸੀਂ ਦੱਸਿਓ ਕਿ ਤੇ ਤੁਸੀਂ ਦੱਸਿਓ ਕਿ ਤੁਹਾਨੂੰ ਫਲੇਵਰ ਕਿਹੜਾ ਪਸੰਦ ਆ।
ਟੇਸਟ ਵੀ ਬਹੁਤ ਅੱਛੀ ਹੈ।
ਸਾਨੂੰ ਤਾਂ ਇਹ ਫਲੇਵਰ ਜ਼ਿਆਦਾ ਅੱਛਾ ਲੱਗਿਆ, ਤੇ ਤੁਹਾਨੂੰ ਜਿਹੜਾ ਫਲੇਵਰ ਪਸੰਦ ਆਇਆ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਜ਼ਰੂਰ ਜ਼ਰੂਰ ਜ਼ਰੂਰ।
ਹਾਂ, ਅੱਜ ਮੈਂ ਲੋਬੀਆ ਦੀ ਸਬਜ਼ੀ ਬਣਾਈ ਸੀ, ਪਿਆ ਕੁੱਕਰ। ਸਬਜ਼ੀ ਸੁਬਜ਼ੀ ਬਣਾ ਕੇ ਬਸ ਹੁਣ ਮੈਂ ਆਟਾ ਊਟਾ ਗੁੰਨਣਾ ਵਾ। ਆਟਾ ਗੁੰਨਣ ਤੋਂ ਬਾਅਦ ਤੇ ਅੱਜ ਦਾ ਵਲੋਗ ਮੈਂ ਇੱਥੇ ਹੀ ਖਤਮ ਕਰਦੀ ਹਾਂ। ਤੇ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੁਸੀਂ, ਕਿਉਂਕਿ ਲਾਈਕ, ਕਮੈਂਟ, ਸ਼ੇਅਰ ਬਹੁਤ ਘੱਟ ਕਰਦੇ ਹੋ ਪਲੀਜ਼। ਔਰ ਜਲਦੀ ਜਲਦੀ ਮੇਰੇ ਸਬਸਕ੍ਰਾਈਬਰ ਵੀ ਵਧਾ ਦਿਓ ਪਲੀਜ਼। ਤੇ ਤੁਸੀਂ ਇੱਕ ਗੱਲ ਦੱਸੋ, ਸਾਡੇ ਤੇ ਹਾਂ ਵੋਟ ਵਾਲਾ ਪ੍ਰਚਾਰ ਆ ਗਿਆ, ਤੁਹਾਡੇ ਤੇ ਆਉਂਦਾ ਕਿਸੇ ਦਾ ਪ੍ਰਚਾਰ? ਸਾਡੀ ਗਲੀ 'ਚ ਦਿਮਾਗ ਖਾ ਜਾਂਦਾ, ਹਰ 2 ਮਿੰਟ ਬਾਅਦ, ਹਰ 5 ਮਿੰਟ ਬਾਅਦ ਕਿਸੇ ਨਾ ਕਿਸੇ ਦਾ ਪ੍ਰਚਾਰ ਲੈ ਕੇ ਆ ਜਾਂਦੇ ਆ। ਤਾਂ ਤੁਸੀਂ ਵੋਟ ਕਿਹਨੂੰ ਪਾਉਣਾ ਆ? ਤਾਂ ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਵੋਟ ਕਿਹਨੂੰ ਪਾਣੀ ਆ ਤੁਸੀਂ।
ਪੰਜਾਬ ਦੇ ਵਿੱਚ।
ਹਾਂ, ਪੰਜਾਬ ਦੇ ਵਿੱਚ ਕਿਹਨੂੰ ਵੋਟ ਪਾਣੀ ਆ ਤੁਸੀਂ? ਸਾਡੇ ਇੱਧਰ ਦੇਖਦੇ ਕਿਹਨੂੰ ਪੈਂਦੀ ਆ।
ਪੰਜਾਬ ਦੇ ਵਿੱਚ 4 ਤਰੀਕ ਨੂੰ ਵੋਟਾਂ ਨੇ। 4 ਤਰੀਕ ਨੂੰ। ਤੇ ਤੁਸੀਂ ਦੱਸਿਓ ਜ਼ਰੂਰ ਤੁਸੀਂ ਵੋਟ ਕਿਹਨੂੰ ਪਾਓਗੇ ਤੇ ਕਿਹਨੂੰ ਨਹੀਂ ਪਾਓਗੇ ਜਾਂ ਕਿਹਨੂੰ ਸਪੋਰਟ ਕਰਨੀ ਚਾਹੀਦੀ ਹੈ। ਝਾੜੂ ਨੂੰ ਤਾਂ ਐਤਕੀ ਹੁੰਦੀ ਨਹੀਂ, ਇਹ ਤਾਂ ਗੱਲ ਪੱਕੀ ਆ, ਕਿਉਂਕਿ ਝਾੜੂ ਵਾਲਿਆਂ ਨੇ ਜੋ ਹਾਲ ਕੀਤਾ, ਉਹਨਾਂ ਨੂੰ ਤਾਂ ਹੁੰਦੀ ਨਹੀਂ।
ਹਾਂ, ਤੁਸੀਂ ਕਿਹਨੂੰ ਵੋਟ ਪਾਣੀ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।
ਠੀਕ ਹੈ ਜੀ।
ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਲਾਈਕ, ਕਮੈਂਟ ਜਲਦੀ ਜਲਦੀ ਕਰ ਦਿਓ। ਸਾਡਾ ਘਰ ਬਣ ਜੇ ਆਪਦਾ, ਸਾਡਾ ਆਪਦਾ ਕੁਝ ਹੋ ਜੇ। ਤੇ ਪਲੀਜ਼ ਇੰਨਾ ਸਪੋਰਟ ਕਰੋ, ਔਰ ਤੁਸੀਂ ਇੰਨਾ ਸਪੋਰਟ ਕਰਦੇ ਹੋ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਪਲੀਜ਼।
ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਉਹਦੇ ਲਈ ਵੀ ਤੁਹਾਡਾ ਬਹੁਤ ਜ਼ਿਆਦਾ thanks.
ਤਾਂ ਪਲੀਜ਼ ਇੱਦਾਂ ਹੀ ਕਮੈਂਟ, ਸ਼ੇਅਰ, ਲਾਈਕ ਸਭ ਕੁਝ ਕਰਦੇ ਰਹੋ। ਬਾਏ।